ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਭਲੀ ਭਾਂਤ ਜਾਣੂ ਹੋ ਕਿ ਆਪਾਂ ਜਿਹੜਾ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਔਰ ਸਿੱਖੀ ਨਾਲ ਜਿਹੜਾ ਜੋੜਨ ਦਾ ਇੱਕ ਟੀਚਾ ਉਲੀਕਿਆ ਹੈ, ਸੋ ਉਸ ਟੀਚੇ ਦੇ ਤਹਿਤ ਜਿਹੜਾ ਉੱਪਰਲਾ ਪੋਰਸ਼ਨ ਹੈ ਉਹ ਹੌਲੀ ਹੌਲੀ ਤਿਆਰ ਕਰਵਾਇਆ ਹੈ, ਜੇ ਕਮਰਾ ਤਿਆਰ ਹੋਇਆ ਹੈ। ਸੋ ਪਹਿਲਾਂ ਜਿਹੜਾ ਹੁੰਦਾ ਸੀਗਾ ਕਿ ਇਹੋ ਜਿਹਾ ਘਰ ਹੋਵੇ, ਉਹ ਹੋਵੇ, ਆਹ ਚੀਜ਼ ਉਹ ਉਹ ਤ੍ਰਿਸ਼ਨਾਵਾਂ ਜਿਹੜੀਆਂ ਜਦੋਂ ਬਾਣੀ ਦੇ ਨਾਲ ਜੁੜ ਗਏ, ਬਾਣੀ ਦਾ ਬੋਧ ਹੋਇਆ, ਬਾਣੀ ਨੇ ਸੋਝੀ ਦਿੱਤੀ, ਤਾਂ ਫਿਰ ਇਹ ਸੋਚ ਉਪਜੀ ਵੀ ਭਾਈ ਥੱਲੇ ਦੋ ਕਮਰੇ ਹੈਗੇ ਨੇ ਜਿਹੜੇ ਉਹ ਬਹੁਤ ਨੇ, ਚਾਰ ਜੀਅ ਘਰ ਦੇ, ਕੀ ਕਰਨਾ ਬਣਾ ਬਣਾ ਕੇ। ਸੋ ਫਿਰ ਮੈਂ ਇਹੀ ਸੋਚਿਆ ਵਾ ਕਿ ਜਿਹੜਾ ਇਹ ਪੋਰਸ਼ਨ ਹੋਊਗਾ ਇਹ ਇਸੇ ਸੇਵਾ ਦੇ ਲੇਖੇ ਲੱਗੂਗਾ। ਸੋ ਢਾਈ ਮਰਲਿਆਂ 'ਚ ਜਗ੍ਹਾ ਹੈ। ਮੈਂ ਇਹੀ ਸੋਚਿਆ ਬਈ ਜਿਹੜਾ ਇਸ ਸੇਵਾ ਦੇ ਲੇਖੇ ਇਹ ਪੋਰਸ਼ਨ ਲਾਇਆ ਜਾਵੇ। ਘਰ ਤੋਂ ਸੇਫ ਜਗ੍ਹਾ ਨਹੀਂ ਲੱਗਦੀ ਕੋਈ, ਹੈ ਨਾ, ਆਪਾਂ ਨੂੰ ਕਿ ਉਹ ਕਦੇ ਮੈਂ ਨਾ ਹੋਵਾਂ ਤਾਂ ਮਾਤਾ ਜੀ ਜਿਹੜੇ ਆ ਮੇਰੇ ਉਹ ਇੱਥੇ ਹੋਣ, ਤਾਂ ਜਿਹੜਾ ਹੈਗਾ ਆ, ਕਿਉਂਕਿ ਬੱਚਿਆਂ ਦੀ ਬਹੁਤ ਵੱਡੀ ਜਿਹੜੀ ਇੱਕ ਜ਼ਿੰਮੇਵਾਰੀ ਹੋ ਜਾਂਦੀ ਹੈ। ਹੁਣ ਤੁਸੀਂ ਦੇਖ ਸਕਦੇ ਆ ਕਿ ਨੌ ਵਜੇ, ਸਾਢੇ ਨੌ ਵਜੇ ਹਜੇ ਟਾਈਮ ਹੋਇਆ ਵਾ, ਤਾਂ ਕਿੰਨੀ ਧੁੱਪ ਹੋ ਚੁੱਕੀ ਹੈ। ਅਤੇ ਇਹ ਜਿਹੜਾ ਪੋਰਸ਼ਨ ਆ ਹੁਣ ਥੋੜ੍ਹਾ ਜਿਹਾ ਇਹ ਕਮਰਾ ਤਿਆਰ ਹੋਇਆ ਵਾ ਜਿੱਥੇ ਆਪਾਂ ਬੱਚਿਆਂ ਨੂੰ ਕੀਰਤਨ ਸਿਖਾਈਦਾ। ਔਰ ਮੈਂ ਇਹ ਸੋਚਿਆ ਵਾ ਵੀ ਕਿਉਂਕਿ ਇੱਕ ਤਾਂ ਹਜੇ ਆਹ ਤੁਸੀਂ ਦੇਖ ਸਕਦੇ ਹਜੇ ਤਿਆਰੀ ਹੋਈ ਨਹੀਂ ਹੈਗੀ ਬਿਲਕੁਲ, ਅਤੇ ਉਹਦੇ ਕਰਕੇ ਇਹ ਵੀ ਘੱਟਾ ਮਿੱਟੀ ਬਾਕੀ ਉਹ ਸਾਰਾ ਜਾਂਦਾ ਆ, ਉਹ ਸਾਰਾ ਵੀ ਅੰਦਰ ਜਾਂਦਾ, ਔਰ ਧੁੱਪ ਦੇ ਕਾਰਨ ਜਿਹੜਾ ਸੇਕ ਬਹੁਤ ਜ਼ਿਆਦਾ ਅੰਦਰ ਹੋ ਜਾਂਦਾ, ਕਿਉਂਕਿ ਹਜੇ ਏ ਸੀ ਨਹੀਂ ਲਵਾਇਆ ਆਪਾਂ। ਸੋ ਇੱਥੋਂ ਉੱਪਰ ਨੂੰ ਆਪਾਂ ਮੈਂ ਇਹ ਚੀਜ਼ ਸੋਚੀ ਵੀ ਜਿਹੜੀਆਂ ਹਰੀਆਂ ਚਾਦਰਾਂ ਹੁੰਦੀਆਂ ਵਾ ਉਹ ਥੱਲੇ ਨੂੰ ਇੱਕ ਦੋ ਲਟਕਾ ਦਿੱਤੀਆਂ ਜਾਣ ਤਾਂ ਕਿ ਜਿਹੜਾ ਵਾ ਧੁੱਪ ਘੱਟ ਆਵੇ ਅਤੇ ਸੇਕ ਘਟੇ। ਬਾਕੀ ਗੁਰੂ ਮਹਾਰਾਜ ਜੋ ਸੋਝੀ ਦੇਣਗੇ। ਸੋ ਅੱਜ ਜਿਹੜਾ ਹੈਗਾ ਆ ਵਾਹਿਗੁਰੂ ਜੀ, ਆਹ ਕਮਰਾ ਮੈਂ ਦਿਖਾਉਂਦੀ ਹਾਂ ਤੁਹਾਨੂੰ। ਤੁਸੀਂ ਦੇਖ ਸਕਦੇ ਆ ਵੀ ਸਿੱਧੀ ਜਿਹੜੀ ਧੁੱਪ ਅੰਦਰ ਜਿਹੜੀ ਆ ਰਹੀ ਆ। ਸੋ ਇਹ ਤੁਸੀਂ ਦੇਖ ਹੀ ਸਕਦੇ ਆ ਵਾਹਿਗੁਰੂ ਕਿ ਜਿਹੜੀ ਧੁੱਪ ਸਿੱਧੀ ਕਮਰੇ ਦੇ ਵਿੱਚ ਜਾਂਦੀ ਹੈ। ਸੋ ਇਸ ਕਾਰਨ ਹੀ ਚਲੋ ਦੇਖੋ, ਹੁਣ ਅਸੀਂ ਜਿੱਦਾਂ ਇਹ ਕਮਰਾ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਤਿਆਰ ਹੋਇਆ ਵਾ, ਅਤੇ ਕੁਛ ਵੀਰ ਭੈਣਾਂ ਨੇ ਜਿਹੜਾ ਮਦਦ ਕੀਤੀ, ਕੁਛ ਆਪ ਚੋਰੀ ਜੇ ਕਰਦੇ ਹਾਂ ਆਪਾਂ ਉਹਦੇ 'ਚੋਂ ਦਸਵੰਧ ਰੂਪ ਵਿੱਚ ਜਿਹੜਾ ਹੈਗਾ ਉਹ ਹਿੱਸਾ ਪਾਇਆ। ਸੋ ਹੁਣ ਜਿਹੜਾ ਅਸੀਂ ਕਿਉਂਕਿ ਹਜੇ ਤੁਸੀਂ ਦੇਖ ਸਕਦੇ ਆ ਵੀ ਜਿਹੜਾ ਇਹ ਹੈਗਾ ਗਰਮੀ ਹੁਣੇ ਤਰਤਾਲੀ ਚੁਤਾਲੀ ਡਿਗਰੀ ਜਿਹੜੀ ਹੋ ਚੁੱਕੀ ਆ। ਸੋ ਇੱਥੇ ਜਿਹੜਾ ਵਾ ਬੱਚਿਆਂ ਦਾ ਬੈਠਣਾ ਬਹੁਤ ਔਖਾ ਹੋ ਚੁੱਕਾ ਆ। ਅਤੇ ਮੇਰੀ ਸੰਗਤ ਨੂੰ ਬੇਨਤੀ ਆ ਕਿ ਅਸੀਂ ਜੋ ਹੈ ਹੁਣ ਸਾਨੂੰ ਇੱਥੇ ਏ ਸੀ ਲਵਾਉਣਾ ਪੈਣਾ ਹੈ, ਕਿਉਂਕਿ ਹੁਣ ਭਾਵੇਂ ਥੋੜ੍ਹੀ ਜਗ੍ਹਾ ਹੈ, ਹਜੇ ਲੈਂਟਰ ਪਾਉਣਾ ਜਾਂ ਕੁਛ ਉਹਦੇ ਹਜੇ ਹਿੰਮਤ ਨਹੀਂ ਹੈ। ਉਹ ਅਕਾਲ ਪੁਰਖ ਜੀ ਦਾ ਜਦੋਂ ਹੁਕਮ ਹੋਇਆ, ਉਹਨਾਂ ਨੇ ਸਾਰਾ ਆਪੇ ਕਰਵਾ ਦੇਣਾ ਕਾਰਜ, ਕਿਉਂਕਿ ਜਦੋਂ ਟੀਚੇ ਆਪਣੇ ਚੰਗੇ ਹੋਣ, ਕਾਰਜ ਆਪਣੇ ਚੰਗੇ ਹੋਣ, ਉਸ ਸਮੇਂ ਅਕਾਲ ਪੁਰਖ ਆਪ ਸਹਾਈ ਹੁੰਦੇ ਆ। ਕਿਉਂਕਿ ਆਹ ਵੀ ਜਿੰਨਾ ਬਣਿਆ ਤੁਸੀਂ ਪਹਿਲੀਆਂ ਵੀਡੀਓ 'ਚ ਦੇਖ ਲਿਓ, ਇਹ ਬਣਿਆ ਨਹੀਂ ਹੋਇਆ ਸੀ। ਸੋ ਜਦੋਂ ਇਹ ਕਾਰਜ ਸ਼ੁਰੂ ਕੀਤਾ, ਅਕਾਲ ਪੁਰਖ ਨੇ ਆਪ ਜਿਹੜਾ ਆ ਸਹਾਈ ਹੋ ਕੇ ਸਾਰਾ ਇਹ ਸਾ ਕਮਰਾ ਬਣਵਾ ਦਿੱਤਾ। ਪਹਿਲਾਂ ਇਹ ਦਰਵਾਜ਼ੇ ਵੀ ਨਹੀਂ ਸਨ, ਅਤੇ ਇਸੇ ਤਰ੍ਹਾਂ ਜਦੋਂ ਨਾਮ ਬਾਣੀ ਜਾਂ ਬੱਚਿਆਂ ਦੀਆਂ ਕਲਾਸਾਂ ਲੱਗਣੀਆਂ, ਠੰਡ ਦੇ ਵਿੱਚ ਵੀ ਇੰਨੀ ਦੇ ਵਿੱਚ ਲੱਗਦੀਆਂ ਰਹੀਆਂ, ਪਰਦਾ ਲੱਗਾ ਹੋਇਆ ਸੀ ਇੱਥੇ। ਸੋ ਕਹਿੰਦੇ ਨੇ ਕਿ ਧਰਮ ਦਾ ਜਿਹੜਾ ਰਾਹ ਹੁੰਦਾ ਨਾ, ਇਹ ਵੈਸੇ ਵੀ ਆਸਾਨ ਨਹੀਂ ਹੁੰਦਾ ਧਰਮ ਦੇ ਰਾਹ 'ਤੇ ਚੱਲਣਾ। ਅਗਰ ਧਰਮ ਦੇ ਰਾਹ 'ਤੇ ਚੱਲਣਾ ਆਸਾਨ ਹੁੰਦਾ ਤਾਂ ਜਿੰਨੀਆਂ ਮੈਂ ਪਹਿਲਾਂ ਵੀ ਕਿਹਾ ਕਿ ਕੁਰਬਾਨੀਆਂ ਹੋਈਆਂ ਨਾ, ਉਹ ਜ਼ਰੂਰਤ ਨਹੀਂ ਨਾ ਹੁੰਦੀ। ਪਰ ਧਰਮ ਦੇ ਰਾਹ 'ਤੇ ਚੱਲਣਾ ਇੰਨਾ ਸੌਖਾ ਨਹੀਂ। ਜੋ ਇੰਨੀਆਂ ਮੁਸ਼ਕਿਲਾਂ ਝੱਲ ਕੇ ਵੀ ਇਸ ਧਰਮ ਦੇ ਰਾਹ 'ਤੇ ਚੱਲਦਾ ਹੈ, ਉਹੀ ਸੱਚਾ ਸਿੱਖ। ਸੋ ਮੇਰੀ ਸੰਗਤ ਨੂੰ ਇੱਕ ਬੇਨਤੀ ਹੈ ਕਿ ਇੱਥੇ ਸਾਨੂੰ ਏ ਸੀ ਦੀ ਲੋੜ ਆ। ਸੋ ਕੋਈ ਮੇਰਾ ਵੀਰ ਭੈਣ ਅਗਰ ਇਹ ਸੇਵਾ ਕਰ ਸਕਦੇ ਨੇ ਤਾਂ ਜ਼ਰੂਰ ਕਰਨ, ਕਿਉਂਕਿ ਜਿਸ ਕਮਰੇ ਦੇ ਵਿੱਚ ਬਾਣੀ ਪੜ੍ਹੀ ਜਾਣੀ ਹੈ, ਜਿਸ ਕਮਰੇ ਦੇ ਵਿੱਚ ਬੱਚਿਆਂ ਨੂੰ ਕੀਰਤਨ ਸਿਖਾਇਆ ਜਾਂਦਾ ਹੈ, ਬਾਣੀ ਨਾਲ ਜੋੜਿਆ ਜਾਂਦਾ ਹੈ, ਇੱਥੇ ਉਹ ਪੋਜ਼ੀਟਿਵ ਵਾਈਬਸ ਹੁੰਦੀਆਂ ਨੇ ਜਿਨ੍ਹਾਂ ਦਾ ਅਸਰ ਤੁਹਾਡੇ ਤੱਕ ਵੀ ਪਹੁੰਚੇਗਾ। ਉਹ ਬਾਣੀ ਜਿਹੜੀ ਆ ਉਹ ਅਸਰ ਤੁਹਾਡੇ ਜੀਵਨ 'ਤੇ ਕਰੇਗੀ।
ਤੇ ਉਹ ਫਲ ਤੁਹਾਡੇ ਤੱਕ ਆ ਕੇ ਤੁਹਾਨੂੰ ਜ਼ਿੰਦਗੀ ਵਿੱਚ ਅੱਗੇ ਵਧਾਏਗਾ। ਸੋ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ, ਬਹੁਤ ਸਾਰੇ ਜਿਹੜੇ ਵੀਰ ਭੈਣ ਮੇਰੇ ਨਾਲ ਐਡ ਨੇ, ਉਹ ਜ਼ਰੂਰ ਇਹ ਸੇਵਾ ਕਰ ਦੇਣ, ਕਿਉਂਕਿ ਅੱਗੇ ਦੀ ਅੱਗੇ ਜਿਹੜਾ ਮਈ ਜੂਨ 'ਚ ਗਰਮੀ ਬਹੁਤ ਜ਼ਿਆਦਾ ਵੱਧ ਜਾਣੀ ਆ, ਸੋ ਬਹੁਤ ਔਖਾ ਹੋ ਜਾਣਾ। ਹਜੇ ਗਰਮੀ ਹੁਣ ਤਰਤਾਲੀ ਚੁਤਾਲੀ ਵੀ ਬਹੁਤ ਜ਼ਿਆਦਾ ਆ। ਸੋ ਸਿੱਧੀ ਧੁੱਪ ਜਿਹੜੀ ਆ ਕਮਰੇ 'ਚ ਆਉਂਦੀ ਆ ਤੇ ਆਹ ਦੋ ਮਿੰਟ ਹੋਏ ਆ ਮੈਨੂੰ ਖੜ੍ਹੀ ਨੂੰ ਤੇ ਬਹੁਤ ਔਖਾ ਆ। ਸੋ ਮੈਂ ਨਹੀਂ ਚਾਹੁੰਦੀ ਕਿਸੇ ਕਾਰਨ ਜਿਹੜਾ ਵਾ ਬੱਚੇ ਇਸ ਕਾਰਜ ਤੋਂ ਪਿੱਛੇ ਹਟਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਹਾਈ ਹੋਣ। ਤੇ ਮੇਰੀ ਵੀਰ ਭੈਣਾਂ ਨੂੰ ਹੀ ਬੇਨਤੀ ਹੈ ਕਿ ਇਹ ਸੇਵਾ ਜ਼ਰੂਰ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਬਹੁਤ ਬਹੁਤ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।